ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਅੱਜ ਕਿੰਨਾ ਕੁ ਹੈ। ਸੋ ਅਸੀਂ ਇੱਕ ਦਮੀ ਹਾਂ, ਦਮ ਆਇਆ, ਇੰਨਾ ਹੈ ਅੱਜ। ਸੋ ਵੱਡਾ ਖਜ਼ਾਨਾ ਮਿਲਿਆ ਸੀ, ਸਭ ਕੁਝ ਮਿਲਿਆ ਸੀ। ਸੋ ਇੱਕ ਸਭ ਕੁਝ ਲੈ ਕੇ ਉਹਨੂੰ ਸਿੱਖਿਆ ਮਿਲ ਸਕਦੀ ਹੈ, ਉਹਨੂੰ ਗਿਆਨ ਹੋ ਸਕਦਾ ਹੈ। ਕੁਝ ਵੀ ਨਹੀਂ ਮਿਲਿਆ, ਅੰਦਰ ਬੇਚੈਨ, ਅੰਦਰ ਤੜਫ, ਕਿਉਂਕਿ ਇਹ ਆਤਮਾ ਨੇ ਪਰਮਾਤਮਾ ਨਾਲ ਮੇਲ ਕਰਨਾ ਸੀ। ਇਹ ਇੱਕ ਕਮਰੇ 'ਚ ਹੀ ਸਾਹ ਸੀ, ਮਿਲਾਪ ਨਹੀਂ ਹੋਇਆ। ਇਹ ਵਿਛੋੜੇ ਦਾ ਦੁੱਖ ਬਹੁਤ ਵੱਡਾ ਹੈ। ਸਭ ਕੁਝ ਮਿਲ ਗਿਆ, ਇੱਕ ਗਰੀਬ ਬੰਦਾ, ਉਹਦੀਆਂ ਆਰਥਿਕ ਲੋੜਾਂ, ਸੋ ਅੱਧਾ ਕਮਲਾ ਬਣਿਆ ਹੈ ਗਰੀਬੀ ਕਰਕੇ। ਇੱਕ ਨੂੰ ਸਭ ਕੁਝ ਮਿਲਿਆ ਹੈ, ਉਹ ਵੈਰਾਗੀ ਹੋ ਸਕਦਾ ਹੈ। ਸੋ ਇਹ ਹਿੰਦੁਸਤਾਨ ਸੋਨੇ ਦੀ ਚਿੜੀਆ, ਐਸਾ ਆਗੂਆਂ ਨੇ ਪੜ੍ਹਾਇਆ ਗਿਆ। ਤੁਹਾਨੂੰ ਕੀ ਲੋੜ ਹੈ? ਤੁਸੀਂ ਤੇ ਤੁਹਾਡੇ ਕੋਲ ਸਭ ਕੁਝ ਹੈ। ਤਿਆਗੀ ਹੋ ਜਾਓ, ਉਦਾਸੀ ਹੋ ਜਾਓ। ਸੋ ਵਿਦੇਸ਼ ਵਾਲਿਆਂ ਦੇਖਿਆ ਇੱਥੇ ਬਹੁਤ ਭੰਡਾਰੇ ਹਨ, ਸੋਨਾ, ਚਾਂਦੀ, ਕੋਲਾ, ਬਹੁਤ ਕੁਛ ਹੈ। ਸੋ ਕਿਸੇ ਨੂੰ ਚੋਰ ਆਖਣ ਦੀ ਬਜਾਏ ਆਪਣਾ ਪੱਖ ਕਰਨਾ ਸੀ। ਉਹ ਲੁਟੇਰੇ ਲੈ ਗਏ ਆਪਣੇ ਦੇਸ਼ ਨੂੰ, ਲੁੱਟ ਕੇ ਲੈ ਗਏ ਸਾਡੇ ਹਿੰਦੁਸਤਾਨ ਨੂੰ। ਸੋ ਅੱਜ ਅਸੀਂ ਜਿਵੇਂ ਯੂ ਐਸ ਏ, ਅਮਰੀਕਾ ਵਰਗੇ ਦੇਸ਼ਾਂ 'ਚ ਅਸੀਂ ਅੱਜ ਜਾ ਰਹੇ ਹਾਂ। ਸੋ ਉਲਟਾ ਹੋ ਗਿਆ। ਪਹਿਲੋਂ ਵਿਦੇਸ਼ੀ ਇੱਧਰ ਆਉਂਦੇ ਸੀ, ਇੱਥੇ ਸਾਰੇ ਭੰਡਾਰੇ ਸੀ, ਖਜ਼ਾਨਾ ਲੁੱਟ ਕੇ ਲੈ ਗਏ। ਭਗਤ ਵੀ ਲੁੱਟਦੇ ਹਨ, ਸੂਰਮੇ ਵੀ ਲੁੱਟਦੇ ਹਨ। ਸੋ ਇੱਕ ਜੇ ਮਨ ਨੂੰ ਅਸੀਂ ਸਮਝਿਆ ਨਹੀਂ ਨਾ, ਅਸੀਂ ਪਸ਼ੂ ਹਾਂ। ਜੋ ਮਨ ਤੋਂ ਉੱਪਰ ਸਮਝੇਗਾ ਉਹ ਸੂਰਾ ਹੈ, ਭਗਤ ਹੈ। ਉਹ ਭਾਈ ਸਾਹਿਬ ਹਨ, ਉਹ ਮੀਆਂ ਜੀ ਹਨ, ਉਹ ਪੰਡਿਤ ਜੀ ਹਨ, ਉਹ ਸਰਦਾਰ ਜੀ ਹਨ। ਜਿਹੜਾ ਇਹ ਮਨ ਦੇ ਤਲ ਤੇ ਜੀਏਗਾ, ਠੀਕ ਹੈ, ਇਹਨੂੰ ਸ਼ਰਮ ਆਉਂਦੀ ਹੈ, ਲੱਜਾ ਆਉਂਦੀ ਹੈ, ਇਹਨੂੰ ਕੁਛ ਸਮਝ ਲੱਗ ਗਈ। ਸੋ ਮਨ ਦੇ ਥੱਲੜੇ ਤਲ ਤੇ ਇਹ ਛਾਇਆ ਨੂੰ, ਇਹ ਪਰਮੇਸ਼ਰ ਦੀ ਮਾਇਆ ਸੀ, ਛਾਇਆ ਹੈ, ਸੱਚਾਈ ਹੋਰ ਹੈ। ਅਸੀਂ ਛਾਂ ਨਾਲ ਹੀ ਪਿਆਰ ਪਾ ਕੇ ਬਹਿ ਗਏ। ਉੱਪਰ ਉੱਠਣਾ ਸੀ, ਉੱਪਰ ਹੱਥ ਕਰਨਾ ਪੈਣਾ ਸੀ ਫਲ ਲੈਣ ਵਾਸਤੇ, ਬੀਜ ਬੀਜਣਾ ਪੈਣਾ ਸੀ। ਦੋ ਫਾੜ ਹੋ ਗਿਆ, ਦਾਲ ਬਣ ਗਈ। ਸੋ ਦਾਲ ਤੋਂ ਹੋਰ ਪੀਸਿਆ ਗਿਆ, ਦਲੀਆ ਬਣ ਗਿਆ, ਦਲੀਆ ਤੋਂ ਹੋਰ ਆਟਾ ਬਣ ਗਿਆ। ਸੋ ਇਹ ਕੌਮ, ਇਹ ਕੌਮੀ ਨੁਕਤਾ ਸਮਝਣਾ ਸੀ। ਜਿਵੇਂ ਸਮਾਣਾ ਮੰਡੀ ਹੈ, ਨਿੱਕਾ ਜਿਹਾ ਸ਼ਹਿਰ ਹੈ, ਸਭ ਤੋਂ ਵੱਧ ਗੁਰੂ ਘਰ ਹਨ। ਅਸੀਂ ਗੁਰਦੁਆਰਾ ਬਣਾਉਣਾ ਸੀ ਇਹ ਮਨ ਨੂੰ, ਇਹ ਇੱਟਾਂ ਪੱਥਰ ਉੱਚੀ ਮੰਦਰ ਗੁਰਦੁਆਰਾ ਨਹੀਂ। ਸੋ ਜਿੱਥੇ ਸ਼ਬਦ ਹੈ ਦੀ ਵਿਚਾਰ ਹੁੰਦੀ ਹੈ, ਕੀਰਤਨ ਹੁੰਦਾ ਹੈ, ਮਨ ਦੀ ਖੁਰਾਕ ਹੈ, ਤਨ ਦੀ ਖੁਰਾਕ ਹੈ, ਉਹ ਗੁਰਦੁਆਰਾ ਹੈ, ਉਹ ਗੁਰੂ ਦਾ ਦਵਾਰ ਹੈ। ਸੋ ਇਹ ਪਖੰਡੀਆਂ ਵੇਖ ਲਿਆ, ਇਹ ਮਨ ਦੇ ਤਲ ਤੇ ਉੱਪਰ ਜੀ ਕੇ ਸਾਨੂੰ ਸੰਤ ਜੀ ਆਖਣ ਲੱਗ ਪਏ, ਫਿਰ ਗੁਰੂ ਬਣ ਗਏ, ਫਿਰ ਫਿਰ ਰੱਬ ਬਣ ਗਏ, ਫਿਰ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਨਿੰਦਾ ਕਰਨ ਲੱਗ ਪਏ। ਸੋ ਇਹ ਝੂਠ ਦਾ, ਇਹ ਇਹ ਝੂਠ ਦੀ ਦੁਕਾਨ ਨਹੀਂ ਚੱਲੇਗੀ। ਸਾਹਿਬ ਨਿਤਾਣਿਆ ਕਾ ਤਾਨ ਆਏ ਨਾ ਜਾਈ, ਥਿਰ ਸਦਾ ਗੁਰ ਸਬਦੀ ਸੱਚ ਜਾਣ। ਸੋ ਗੁਰੂ ਦੇ ਸ਼ਬਦ ਵਸਾਣਾ ਪਏਗਾ। ਇਹ ਕੁੱਤੇ ਨੂੰ ਇਹ ਨਹੀਂ ਕਿਹਾ ਜਾਂਦਾ ਤੂੰ ਕੁੱਤਾ ਬਣ, ਪਹਿਲੋਂ ਹੀ ਉਹ ਕੁੱਤਾ ਹੈ, ਉਹਦੇ ਵਿੱਚ ਅੰਦਰੋਂ ਔਰ ਬਾਹਰੋਂ ਉਹ ਕੁੱਤਾ ਹੈ।
ਸੋ ਸ਼ੇਰ ਨੂੰ ਇਹ ਨਹੀਂ ਕਿਹਾ ਜਾਂਦਾ ਤੂੰ ਸ਼ੇਰ ਬਣ, ਕਿਸੇ ਜਾਨਵਰ ਪਸ਼ੂ ਨੂੰ ਇਹ ਨਹੀਂ ਕਿਹਾ ਜਾਂਦਾ ਤੂੰ ਇਹ ਗਿੱਦੜ ਬਣ। ਸੋ ਅਸੀਂ ਦੋ ਤਰ੍ਹਾਂ ਹਾਂ, ਜਿਵੇਂ ਦੋ ਦੋ ਅੱਖਾਂ ਹਨ, ਦੋ ਨਾਸਾਂ ਹਨ, ਇਹ ਜੀਭ ਵੀ ਦੋ ਤਰ੍ਹਾਂ ਹੈ, ਬੋਲ ਵੀ ਰਹੀ ਹੈ, ਰਸ ਵੀ ਲੈ ਰਹੀ ਹੈ। ਸੋ ਮਨ ਵੀ ਅਸੀਂ ਦੋ ਤਰ੍ਹਾਂ ਹਾਂ, ਨੈਗੇਟਿਵ ਪੋਜ਼ੀਟਿਵ। ਸੋ ਇਹ ਦਾਲ ਬਣਿਆ ਹੋਇਆ ਮਨ ਨਹੀਂ ਉੱਗੇਗਾ। ਧਰਤੀ ਹੈ ਸੀ, ਜੋ ਸ਼ਬਦ ਸੀ, ਕੀਰਤਨ ਸੀ, ਬੀਜ ਨੂੰ ਬੀਜਣਾ ਸੀ, ਇਹ ਮਨ ਨੂੰ ਬੀਜਣਾ ਸੀ। ਮਨ ਦੀ ਤਾਕਤ ਬਹੁਤ ਹੈ। ਮੁਖੋਂ ਹਰ ਹਰ ਸਭ ਕੋ ਕਰੈ, ਵਿਰਲੇ ਹਿਰਦੈ ਵਸਾਇਆ, ਨਾਨਕ ਜਿਨ ਕੈ ਹਿਰਦੈ ਵਸਿਆ, ਮੋਖ ਮੁਕਤ ਉਨ ਪਾਇਆ। ਇਹ ਬੰਦ ਖਲਾਸੀ ਤਾਂ ਹੀ ਹੋਣੀ ਸੀ ਜੇ ਅਸੀਂ ਇਹ ਆਪਣੇ ਮਨ ਨੂੰ ਪੜ੍ਹਨਾ ਸੀ। ਅਸੀਂ ਬੰਦੇ ਨਹੀਂ ਹਾਂ, ਪਸ਼ੂ ਹਾਂ, ਦੋ ਲੱਤਾਂ ਵਾਲੇ, ਪੂਛ ਵਾਲੇ, ਸਿੰਗਾਂ ਵਾਲੇ। ਸੋ ਬੰਦੇ ਬਣਨਾ ਪਏਗਾ, ਗੁਰਬਾਣੀ ਦਾ ਲੜ ਫੜਨਾ ਪਏਗਾ, ਗੁਰੂ ਧਾਰਨਾ ਪਏਗਾ। ਇਹ ਫਾਰਮੈਲਟੀ, ਇਹ ਪਖੰਡ, ਇਹ ਕਲਰ ਸਕੀਮਾਂ ਛੱਡਣੀਆਂ ਪੈਣਗੀਆਂ। ਅੰਦਰੋਂ ਹੀ ਸਾਰਾ ਕੁਝ ਉਤਪੰਨ ਹੋਏਗਾ। ਸੋ ਇਹ ਰੁੱਖ ਦੀ ਛਾਂ ਨਾਲ ਪਿਆਰ ਪਾ ਕੇ ਬਹਿ ਗਏ, ਫਲ ਲਈ ਉਦਮ ਕਰਨਾ ਪਏਗਾ, ਇਹ ਬੀਜ ਨੂੰ ਬੀਜਣਾ ਪਏਗਾ। ਬੀਜ ਕੀ ਹੈ? ਬੀਜ ਸਾਡਾ ਮਨ ਹੈ। ਸੋ ਧਰਤੀ ਮਿਲੀ ਹੈ, ਮੌਸਮ ਮਿਲਿਆ ਹੈ, ਕਲਯੁਗ ਹੈ, ਇੱਕ ਹੱਥ ਕਰ ਇੱਕ ਹੱਥ ਭਰ, ਨਾਲ ਦੀ ਨਾਲ ਫਲ ਮਿਲ ਰਿਹਾ ਹੈ। ਸੋ ਆਪਣੇ ਆਪ ਨੂੰ ਸੰਭਾਲਣਾ ਪਏਗਾ ਜੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਖੋਜਣਾ ਪਏਗਾ ਹਰ ਰੋਜ਼, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ। ਜਦੋਂ ਸਾਡਾ ਝੂਠ ਚੱਲਦਾ, ਅਸੀਂ ਬਹੁਤ ਖੁਸ਼ ਹੁੰਦੇ ਹਾਂ। ਸੋ ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਜਿਹਦਾ ਮਨ ਦੁਸ਼ਮਣ ਬਣ ਗਿਆ, ਉਹਨੂੰ ਦੁਸ਼ਮਣ ਲੱਭਣ ਦੀ ਲੋੜ ਨਹੀਂ। ਜਿਹਦਾ ਮਨ ਦੋਸਤ ਬਣ ਗਿਆ, ਪਿਆਰਾ ਬਣ ਗਿਆ, ਸੱਜਣ ਬਣ ਗਿਆ, ਉਹਨੂੰ ਸੱਜਣ ਮਿੱਤਰ ਲੱਭਣ ਦੀ ਲੋੜ ਨਹੀਂ। ਸੋ ਗੁਰੂ ਦੀ ਮੱਤ ਧਾਰਨੀ ਪਏਗੀ। ਗੁਰਮੁਖ ਮਨਮੁਖ, ਮਨਮੁਖ ਕੀ ਹੈ? ਜੋ ਮਨ ਦੀਆਂ ਕਰਦਾ ਹੈ। ਸੋ ਮਨ ਜੇ ਨੀਚ ਨੂੰ ਆਉਂਦਾ ਹੈ, ਨੀਚੇ ਨੂੰ ਆਉਂਦਾ ਹੈ, ਉਹ ਪਸ਼ੂ ਬਿਰਤੀ ਹੈ। ਉੱਪਰ ਨੂੰ ਜਾਂਦਾ ਹੈ, ਉਹ ਸੰਤ ਹੈ, ਮਹਾਂਪੁਰਸ਼ ਹੈ, ਪੰਡਤ ਹੈ, ਉਹ ਮੀਆਂ ਹੈ, ਉਹ ਭਾਈ ਸਾਹਿਬ ਹਨ, ਉਹ ਮਹਾਂਪੁਰਸ਼ ਹਨ। ਸੋ ਇਹ ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਸੋ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ ਜੀ। ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਨ, ਆਪਣੇ ਆਪ ਨੂੰ ਸਮਝਣਾ ਪਏਗਾ। ਮੁਖੋਂ ਹਰ ਹਰ ਸਭ ਕੋ ਕਰੈ, ਵਿਰਲੇ ਹਿਰਦੈ ਵਸਾਇਆ। ਨਾਨਕ ਜਿਨ ਕੈ ਹਿਰਦੈ ਵਸਿਆ, ਮੋਖ ਮੁਕਤ ਉਨ ਪਾਇਆ। ਇਹ ਵਿਰਲੇ ਹਨ ਸੱਚ ਦੇ ਵਪਾਰੀ। ਹਰ ਹਰ ਕੀ ਹੈ, ਹਰੀ ਕੀ ਹੈ, ਜੋ ਸਾਰਿਆਂ ਨੂੰ ਹਰਾ ਭਰਾ ਕਰਨ ਵਾਲਾ ਹੈ। ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ, ਕੰਟਰੋਲ ਰੂਮ ਵਿਖਾ ਦਿੰਦਾ ਹੈ। ਸੋ ਆਪਣੇ ਆਪ ਨੂੰ ਸਭ ਤੋਂ ਅਸੀਂ ਆਪਣੇ ਆਪ ਨੂੰ ਜਾਣਦੇ ਹਾਂ। ਸੋ ਵਿਦੇਸ਼ ਵਾਲਿਆਂ ਨੇ ਸਾਨੂੰ ਲੁੱਟਿਆ। ਸੋ ਇਹ ਸੋਨੇ ਦੀ ਚਿੜੀਆ ਸੀ, ਇਹ ਐਸਾ ਆਗੂਆਂ ਨੇ ਪੜ੍ਹਾਤਾ, ਉਦਾਸੀ ਬਣਾਤਾ। ਕੀ ਲੋੜ ਹੈ ਤੁਹਾਨੂੰ ਮਾਇਆ ਦੀ? ਸੋ ਇਹ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਭੁੱਲਿਆ ਨਹੀਂ ਹੈ। ਸੋ ਸਾਰਿਆਂ ਨੂੰ ਆਜ਼ਾਦੀ ਹੈ, ਜਿਵੇਂ ਜੀਣਾ ਹੈ ਜੀਓ। ਦੋ ਸੌ ਉਨਤਾਲੀ ਸਾਲ ਜੀ ਕੇ ਸਾਨੂੰ ਸੌਖਾ ਔਰ ਸਹੀ ਮਾਰਗ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਬਣਾਇਆ ਹੈ। ਇਹ ਗੁਰੂ ਘਰ ਦਾ ਜੋ ਨਿਸ਼ਾਨ ਸਾਹਿਬ ਦਾ ਫਰਲਾ ਹੈ, ਵਾਜਾਂ ਮਾਰਿਆ, ਆ ਜਾਓ, ਤਨ ਦੀ ਖੁਰਾਕ, ਮਨ ਦੀ ਖੁਰਾਕ, ਆ ਜਾਓ, ਆ ਜਾਓ। ਸੋ ਇਹ ਆਪਣੇ ਆਪ ਨੂੰ ਸੰਭਾਲਣਾ ਪਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਗੁਰੂ ਔਰ ਸੰਗਤ ਬਖਸ਼ਣਹਾਰ ਹੈ ਜੀ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।